ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਲੇ ਦੋ ਭਰਾ ਕੌਣ ਸਨ। ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਸੰਗਤ ਜੀ, ਸਾਡੇ ਵਿੱਚੋਂ ਬਹੁਤ ਸਾਰੀ ਸੰਗਤ ਇਹ ਤਾਂ ਜਾਣਦੀ ਹੈ ਕਿ ਚਮਕੌਰ ਸਾਹਿਬ ਦੇ ਸ਼ਹੀਦਾਂ ਦੇ ਸਰੀਰਾਂ ਨੂੰ ਬੀਬੀ ਸ਼ਰਨ ਕੌਰ ਨੇ ਦੁਆਰਾ ਸੰਸਕਾਰ ਕੀਤਾ ਗਿਆ ਸੀ, ਪਰ ਸਾਡੇ ਵਿੱਚੋਂ ਕਾਫੀ ਸੰਗਤ ਨੂੰ ਇਹ ਨਹੀਂ ਪਤਾ ਕਿ ਬੀਬੀ ਸ਼ਰਨ ਕੌਰ ਨੂੰ ਵੀ ਮੁਗਲ ਸਿਪਾਹੀਆਂ ਵੱਲੋਂ ਉਸੇ ਅੱਗ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਫਿਰ ਜਲ ਰਹੇ ਉਸ ਅੰਗੀਠਾ ਸਾਹਿਬ ਨੂੰ ਸਿਪਾਹੀਆਂ ਦੁਆਰਾ ਠੰਡਾ ਕਰ ਦਿੱਤਾ ਗਿਆ ਸੀ ਅਤੇ ਸਾਰੇ ਸਰੀਰਾਂ ਨੂੰ ਅੱਧ ਸੜਿਆ ਕਰਕੇ ਛੱਡ ਦਿੱਤਾ ਗਿਆ ਸੀ, ਤਾਂ ਕਿ ਕੋਈ ਵੀ ਆ ਕੇ ਉਹਨਾਂ ਅੱਧ ਸੜੇ ਸਰੀਰਾਂ ਦਾ ਆ ਕੇ ਸੰਸਕਾਰ ਨਾ ਕਰ ਸਕੇ। ਪਰ ਇਸ ਤੋਂ ਬਾਅਦ ਫਿਰ ਕਿਵੇਂ ਦੋ ਸਕੇ ਭਰਾਵਾਂ ਨੇ ਇਹਨਾਂ ਸਰੀਰਾਂ ਦਾ ਸੰਸਕਾਰ ਕੀਤਾ ਸੀ ਅਤੇ ਕਿਵੇਂ ਉਹ ਕਮਲੇ ਬਣ ਕੇ ਇੱਥੇ ਇਹ ਸਾਰੀ ਸੇਵਾ ਨਿਭਾ ਪਾਏ, ਅੱਜ ਦੀ ਇਸ ਸਾਖੀ ਵਿੱਚ ਆਪਾਂ ਪੂਰੀ ਡਿਟੇਲ ਵਿੱਚ ਜਾਣਦੇ ਹਾਂ। ਨੌ ਪੋਹ ਦੀ ਰਾਤ ਸੁੰਨਸਾਨ ਖਾਲੀ ਮੈਦਾਨ ਵਿੱਚ ਲਾਸ਼ਾਂ ਦੇ ਢੇਰ ਵਿੱਚੋਂ ਕੁਛ ਪਛਾਣਦੀ ਲੱਭਦੀ ਹੋਈ ਇੱਕ ਬੀਬੀ ਫਿਰ ਰਹੀ ਸੀ। ਗੁਰਸਿੱਖੀ ਵਿੱਚ ਰਤੀ ਹੋਈ ਇਸ ਬੀਬੀ ਨੂੰ ਗੁਰੂ ਪਾਤਸ਼ਾਹ ਨੇ ਰੂਹਾਨੀਅਤ ਤਰੀਕੇ ਨਾਲ ਇਹ ਦਰਸ਼ਨ ਦੇ ਕੇ ਆਤਮਿਕ ਬਲ ਬਖਸ਼ਿਆ। ਇਸ ਦੀ ਆਤਮਾ ਨੇ ਹੁਲਾਰਾ ਖਾਧਾ। ਇਹ ਚਮਕੌਰ ਦੇ ਸ਼ਹੀਦਾਂ ਦਾ ਸੰਸਕਾਰ ਕਰਨ ਇੱਥੇ ਆ ਕੇ ਸਿੰਘਾਂ ਦੀਆਂ ਦੇਹਾਂ ਨੂੰ ਲੱਭਦੀ ਹੈ। ਇੱਕ ਦੀਵੇ ਦੇ ਚਾਨਣ ਨਾਲ ਸਿੰਘਾਂ ਦੇ ਸਰੀਰ ਇੱਕ ਥਾਂ ਇਕੱਠੇ ਕਰੀ ਜਾ ਰਹੀ ਹੈ। ਮੁਗਲਾਂ ਦੀਆਂ ਅਨੇਕਾਂ ਲਾਸ਼ਾਂ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਸਿੰਘਾਂ ਦੇ ਸਰੀਰਾਂ ਦੀ ਭਾਲ ਭਾਲ ਕਰਦੀ ਹੋਈ ਬੀਬੀ ਸ਼ਰਨ ਕੌਰ ਧੰਨ ਮੇਰਾ ਕਲਗੀਆਂ ਵਾਲਾ, ਧੰਨ ਮੇਰੇ ਬਾਜਾਂ ਵਾਲਾ ਮੁਖੋਂ ਬੋਲਦੀ ਹੋਈ ਇਸ ਨੇ ਸਖਤ ਮਿਹਨਤ ਕਰਕੇ ਦਸ ਪੰਦਰਾਂ ਸਿੱਖਾਂ ਦੀਆਂ ਸਿੰਘਾਂ ਦੀਆਂ ਲਾਸ਼ਾਂ ਇਕੱਠੀਆਂ ਕੀਤੀਆਂ ਅਤੇ ਸੇਵਾ ਕਰਦਿਆਂ ਕਰਦਿਆਂ ਇਹ ਆਪ ਵੀ ਥੱਕ ਹਾਰ ਗਈ ਅਤੇ ਮਨ ਵਿੱਚ ਇਹ ਸੋਚ ਸੋਚ ਰਹੀ ਹੈ ਕਿ ਕਿਤੇ ਦਿਨ ਨਾ ਚੜ੍ਹ ਜਾਵੇ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹਨਾਂ ਲਾਸ਼ਾਂ ਦਾ ਸੰਸਕਾਰ ਕਰ ਦੇਵਾਂ। ਨੇੜਿਓਂ ਤੇੜਿਓਂ ਕੁਛ ਲੱਕੜਾਂ ਅਤੇ ਕੁਛ ਪਾਥੀਆਂ ਇਕੱਠੀਆਂ ਕਰਕੇ ਅੰਗੀਠਾ ਤਿਆਰ ਕਰਦੀ ਹੈ ਅਤੇ ਕੀਰਤਨ ਸੋਹਲਾ ਦਾ ਪਾਠ ਕਰਕੇ ਲਾਂਬੂ ਲਾ ਦਿੰਦੀ ਹੈ। ਅਤੇ ਇੱਧਰ ਮੁਗਲ ਸਿਪਾਹੀ ਆਪਣੇ ਮੁਰਦਿਆਂ ਨੂੰ ਦਫਨਾਉਂਦੇ ਹੋਏ ਥੱਕੇ ਹਾਰੇ ਬੇਸੁਰਤ ਹੋ ਕੇ ਸੁੱਤੇ ਪਏ ਸਨ। ਅੱਗ ਦੀਆਂ ਲਾਟਾਂ ਦੇਖ ਕੇ ਇੱਕਦਮ ਡਰ ਕੇ ਉੱਠ ਖੜ੍ਹਦੇ ਹਨ। ਕਾਫੀ ਦੇਰ ਤੱਕ ਤਾਂ ਉਹ ਡਰਦੇ ਹੋਏ ਨੇੜੇ ਹੀ ਨਹੀਂ ਆਉਂਦੇ ਅਤੇ ਕੁਝ ਦੇਰ ਬਾਅਦ ਫਿਰ ਉਹ ਹੌਸਲਾ ਕਰਕੇ ਅੱਗ ਦੇ ਕੋਲ ਜਾਂਦੇ ਹਨ, ਤਾਂ ਜਾ ਕੇ ਇਸ ਬੀਬੀ ਨੂੰ ਦੇਖ ਕੇ ਬੜੇ ਹੈਰਾਨ ਹੁੰਦੇ ਹਨ ਅਤੇ ਪੁੱਛਣ ਲੱਗੇ ਕਿ ਤੁਸੀਂ ਕੌਣ ਹੋ? ਤਾਂ ਬੀਬੀ ਸ਼ਰਨ ਕੌਰ ਨੇ ਕਿਹਾ ਕਿ ਮੈਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ ਅਤੇ ਸਿੰਘਾਂ ਦੀਆਂ ਲਾਸ਼ਾਂ ਦਾ ਸੰਸਕਾਰ ਕਰ ਰਹੀ ਹਾਂ। ਤਾਂ ਬੀਬੀ ਸ਼ਰਨ ਕੌਰ ਦੀ ਇਹ ਗੱਲ ਸੁਣ ਕੇ ਸਿਪਾਹੀ ਉਸ ਨੂੰ ਫੜਨ ਲੱਗਦੇ ਹਨ, ਤਾਂ ਬੀਬੀ ਸ਼ਰਨ ਕੌਰ ਨਿਡਰ ਹੋ ਕੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਧੂਹ ਲੈਂਦੀ ਹੈ, ਤਾਂ ਕਾਫੀ ਸਿਪਾਹੀਆਂ ਦੇ ਸਿਰ ਉਤਾਰ ਦਿੰਦੀ ਹੈ ਅਤੇ ਇਸ ਤਰ੍ਹਾਂ ਲੜਦੀ ਲੜਦੀ ਉਹ ਆਪ ਜ਼ਖਮੀ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਫਿਰ ਉਹ ਸਿਪਾਹੀ ਉਸ ਬੀਬੀ ਨੂੰ ਜਲਦੀ ਹੋਈ ਅੱਗ ਵਿੱਚ ਸੁੱਟ ਦਿੰਦੇ ਹਨ। ਤਾਂ ਬੀਬੀ ਸ਼ਰਨ ਕੌਰ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਸਿੰਘਾਂ ਦੇ ਨਾਲ ਸ਼ਹੀਦੀ ਪਾ ਜਾਂਦੀ ਹੈ। ਬੀਬੀ ਸ਼ਰਨ ਕੌਰ ਨੇ ਅੱਠ ਪੋਹ ਸਤਾਰਾਂ ਸੌ ਚਾਰ ਈਸਵੀ ਨੂੰ ਕੱਚੀ ਗੜ੍ਹੀ ਦੇ ਸ਼ਹੀਦ ਸਿੰਘਾਂ ਸਿੰਘਾਂ ਦੇ ਸੰਸਕਾਰ ਕਰਨ ਦੀ ਸੇਵਾ ਨਿਭਾਉਂਦਿਆਂ ਸ਼ਹੀਦੀ ਪਾਈ ਸੀ। ਅਤੇ ਇਸ ਤੋਂ ਬਾਅਦ ਫਿਰ ਰਾਮਾ ਅਤੇ ਤਿਰਲੋਕਾ ਨਾਮ ਦੇ ਦੋ ਸਕੇ ਭਰਾ ਸਰਹੰਦ ਵਿਖੇ ਆਪਣਾ ਮਾਮਲਾ ਤਾਰਨ ਗਏ ਹੋਏ ਸਨ। ਤਾਂ ਜਦ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡ ਦਿੱਤਾ ਹੈ, ਤਾਂ ਇਹ ਪੁੱਛਦੇ ਪੁਛਾਉਂਦੇ ਚਮਕੌਰ ਪਹੁੰਚ ਜਾਂਦੇ ਹਨ। ਤਾਂ ਉੱਥੇ ਜਾ ਕੇ ਇਹਨਾਂ ਨੂੰ ਗੁਰੂ ਪਿਤਾ ਦੇ ਪੁੱਤਰਾਂ ਦੀ ਸ਼ਹੀਦੀ ਬਾਰੇ ਪਤਾ ਚੱਲਦਾ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਗੜ੍ਹੀ ਦੇ ਵਿੱਚੋਂ ਨਿਕਲਣ ਦੀ ਖਬਰ ਵੀ ਮਿਲਦੀ ਹੈ। ਅਤੇ ਇਹਨਾਂ ਨੂੰ ਜਦ ਇਹ ਪਤਾ ਚੱਲਦਾ ਹੈ ਕਿ ਸਿੰਘਾਂ ਦੀਆਂ ਲਾਸ਼ਾਂ ਰੁਲ ਰਹੀਆਂ ਹਨ, ਤਾਂ ਇਹ ਸੁਣ ਕੇ ਇਹਨਾਂ ਨੂੰ ਬੜਾ ਦੁੱਖ ਲੱਗਦਾ ਹੈ ਤੇ ਇਨ ਅਤੇ ਇਹਨਾਂ ਨੇ ਸੋਚਿਆ ਕਿਉਂ ਨਾ ਆਪਣਾ ਆਪਾਂ ਆਪਣੀ ਜਾਨ ਦੀ ਬਾਜ਼ੀ ਲਾ ਕੇ ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਅਤੇ ਸਿੰਘਾਂ ਦੇ ਸੰਸਕਾਰ ਜ਼ਰੂਰ ਕਰਾਂਗੇ। ਤਾਂ ਉਹ ਦੋਨੋਂ ਭਰਾ ਆਪਣੇ ਕੱਪੜੇ ਫਾੜ ਲੈਂਦੇ ਹਨ ਅਤੇ ਆਪਣੇ ਕੇਸ ਪਿੱਛੇ ਨੂੰ ਖਿਲਾਰ ਕੇ ਸਰੀਰ ਉੱਤੇ ਗੰਦ ਮੰਦ ਮਲ ਲੈਂਦੇ ਹੈ ਅਤੇ ਉਹ ਪਾਗਲ ਬਣ ਜਾਂਦੇ ਹਨ। ਤਾਂ ਫਿਰ ਉਹ ਸਾਰਾ ਦਿਨ ਚਮਕੌਰ ਦੀ ਗੜ੍ਹੀ ਦੇ ਆਲੇ ਦੁਆਲੇ ਘੁੰਮਦੇ ਰਹੇ ਅਤੇ ਉੱਥੇ ਮੁਗਲ ਸਿਪਾਹੀ ਇਹਨਾਂ ਨੂੰ ਪਾਗਲ ਸਮਝ ਕੇ ਕੁਛ ਨਹੀਂ ਕਹਿ ਰਹੇ। ਤਾਂ ਜਦੋਂ ਰਾਤ ਪੈ ਜਾਂਦੀ ਹੈ ਤਾਂ ਇਹ ਦੋਨੋਂ ਭਰਾ ਸ਼ਹੀਦਾਂ ਦੇ ਸਰੀਰ ਭਾਲਣ ਲੱਗਦੇ ਹਨ ਅਤੇ ਉੱਥੇ ਇੱਕ ਇਹਨਾਂ ਨੂੰ ਅੰਗੀਠਾ ਮਿਲਦਾ ਹੈ, ਜਿਸ ਵਿੱਚ ਕਾਫੀ ਸਿੰਘਾਂ ਅਤੇ ਇੱਕ ਬੀਬੀ ਦਾ ਸਰੀਰ ਅੱਧ ਸੜਿਆ ਪਿਆ ਸੀ। ਇਸ ਬੀਬੀ ਨੇ ਸਿੰਘਾਂ ਦੇ ਸਰੀਰ ਦਾ ਸੰਸਕਾਰ ਕਰਨ ਦਾ ਯਤਨ ਕੀਤਾ ਸੀ। ਸਿਪਾਹੀਆਂ ਨੇ ਇਸ ਨੂੰ ਵੀ ਸ਼ਹੀਦ ਕਰਕੇ ਅੰਗੀਠਾ ਠੰਡਾ ਕਰ ਦਿੱਤਾ ਸੀ ਅਤੇ ਉਹ ਮੁਗਲ ਚਾਹੁੰਦੇ ਸਨ ਕਿ ਸਿੰਘਾਂ ਦੇ ਸਰੀਰਾਂ ਦੀ ਬੇਅਦਬੀ ਹੋਵੇ ਤਾਂ ਕਿ ਡਰਦੇ ਹੋਏ ਲੋਕ ਗੁਰੂ ਦੇ ਸਿੱਖ ਨਾ ਬਣਨ ਅਤੇ ਨਾ ਹੀ ਕਿਸੇ ਦੀ ਸਰਕਾਰ ਦੇ ਨਾਲ ਟੱਕਰ ਲੈਣ ਦੀ ਹਿੰਮਤ ਪਵੇ। ਅਤੇ ਹਨੇਰੇ ਦੇ ਵਿੱਚ ਸਿੰਘਾਂ ਦੇ ਸਰੀਰਾਂ ਨੂੰ ਪਹਿਚਾਣ ਕੇ ਦੋਨੋਂ ਭਰਾ ਬਹੁਤ ਅਦਬ ਦੇ ਨਾਲ ਅੰਗੀਠੇ ਦੇ ਉੱਤੇ ਲਿਆ ਰੱਖਦੇ ਹਨ। ਇਸੇ ਤਰ੍ਹਾਂ ਲੱਭਦਿਆਂ ਲੱਭਦਿਆਂ ਵੱਡੇ ਸਾਹਿਬਜ਼ਾਦਿਆਂ ਦੇ ਸਰੀਰ ਵੀ ਲੱਭ ਜਾਂਦੇ ਹਨ। ਤਾਂ ਇਹ ਉਹਨਾਂ ਦੋਨਾਂ ਭਰਾਵਾਂ ਦੇ ਲਈ ਬੜੀ ਪ੍ਰਸ਼ੰਸਾ ਵਾਲੀ ਗੱਲ ਸੀ ਅਤੇ ਮਨ ਹੀ ਮਨ ਵਿੱਚ ਦੋਨਾਂ ਭਰਾਵਾਂ ਨੇ ਗੁਰੂ ਪਾਤਸ਼ਾਹ ਜੀ ਦਾ ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ। ਉੱਥੇ ਜਿੰਨੇ ਵੀ ਸਿੰਘ ਸ਼ਹੀਦ ਹੋਏ ਸੀ ਅਤੇ ਦੋਨਾਂ ਸਾਹਿਬਜ਼ਾਦਿਆਂ ਦੇ ਸਰੀਰ ਉਸ ਅੰਗੀਠੇ ਉੱਤੇ ਲਿਆ ਕੇ ਰੱਖ ਲੈਂਦੇ ਹਨ ਅਤੇ ਅਤੇ ਕੁਝ ਲੱਕੜਾਂ ਅਤੇ ਪਾਥੀਆਂ ਇਕੱਠੀਆਂ ਕਰਕੇ ਅੰਗੀਠਾ ਤਿਆਰ ਕਰ ਲੈਂਦੇ ਹਨ ਅਤੇ ਅਰਦਾਸ ਕਰਕੇ ਅਗਨੀ ਲਾ ਦਿੰਦੇ ਹਨ ਅਤੇ ਅੱਗ ਦੀਆਂ ਲਾਟਾਂ ਨਿਕਲਣ ਲੱਗਦੀਆਂ ਹਨ। ਤਾਂ ਉੱਥੇ ਇਹ ਸਿਪਾਹੀ ਵੇਖ ਕੇ ਦੌੜ ਕੇ ਆ ਜਾਂਦੇ ਹਨ। ਤਾਂ ਇਹ ਦੋਨੋਂ ਭਰਾ ਸਿਪਾਹੀਆਂ ਨੂੰ ਦੇਖ ਕੇ ਬੜੀ ਜ਼ੋਰ-ਜ਼ੋਰ ਦੀ ਕਿਲਕਾਰੀਆਂ ਮਾਰਦੇ ਹਨ ਅਤੇ ਮਿੱਟੀ ਦੇ ਨਾਲ ਖੇਡਣ ਲੱਗ ਪੈਂਦੇ ਹਨ। ਤਾਂ ਸਿਪਾਹੀ ਪਾਗਲ ਜਾਣ ਕੇ ਫਿਰ ਵਾਪਸ ਮੁੜ ਜਾਂਦੇ ਹਨ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਭਾਈ ਰਾਮਾ ਅਤੇ ਭਾਈ ਰਾਮਾ ਅਤੇ ਭਾਈ ਤਿਲੋਕਾ ਨੇ ਸਾਹਿਬਜ਼ਾਦਿਆਂ ਦੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਅਤੇ ਗੜ੍ਹੀ ਦੇ ਸ਼ਹੀਦਾਂ ਦੇ ਸੰਸਕਾਰ ਦਸ ਪੋਹ ਦੀ ਰਾਤ ਨੂੰ ਕੀਤੇ ਗਏ ਸਨ। ਇਸ ਇਸ ਤੋਂ ਤਿੰਨ ਦਿਨ ਬਾਅਦ ਫਿਰ ਸ਼ਹੀਦਾਂ ਦੀਆਂ ਅਸਥੀਆਂ ਨੂੰ ਦੋ ਵੱਡੇ ਵੱਡੇ ਮਿੱਟੀ ਦੇ ਘੜਿਆਂ ਦੇ ਵਿੱਚ ਪਾ ਕੇ ਧਰਤੀ ਦੇ ਵਿੱਚ ਦਬਾ ਦਿੰਦੇ ਹਨ ਅਤੇ ਉਸ ਤੋਂ ਬਾਅਦ ਫਿਰ ਇਹ ਆਪਣੇ ਪਿੰਡ ਨੂੰ ਚੱਲ ਪੈਂਦੇ ਹਨ। ਸੰਗਤ ਜੀ, ਇਸ ਤਰ੍ਹਾਂ ਇਹਨਾਂ ਦੋਨਾਂ ਭਰਾਵਾਂ ਨੇ ਸ਼ਹੀਦ ਸਿੰਘਾਂ ਅਤੇ ਗੁਰੂ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ? ਲਾਈਕ ਅਤੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।